ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਨੇ, ਇੱਕ ਵੱਡੇ ਆਗੂ ਨੇ, ਉਹਨਾਂ ਖਿਲਾਫ ਇੱਕ ਮਾਮਲਾ ਦਰਜ ਹੋਇਆ ਸੀ, ਜਿਸ ਤੋਂ ਅੱਜ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ ਜੀ।
ਜਦੋਂ ਸੁਖਬੀਰ ਸਿੰਘ ਬਾਦਲ ਕਿਤੇ ਅੰਮ੍ਰਿਤਸਰ ਵਾਲੇ ਪਾਸੇ ਤੋਂ ਆ ਰਹੇ ਸੀ, ਰਸਤੇ ਵਿੱਚ ਇੱਕ ਥਾਂ ਦੇ ਉੱਤੇ ਕਥਿਤ ਮਾਈਨਿੰਗ ਹੋ ਰਹੀ ਸੀ, ਜਿਹਨੂੰ ਨਜਾਇਜ਼ ਮਾਈਨਿੰਗ ਦਾ ਦਰਜਾ ਦਿੱਤਾ ਗਿਆ।
ਤੇ ਨਵਜੋਤ ਸਿੰਘ ਸਿੱਧੂ ਨੇ ਅੱਜ ਇੱਕ ਪੋਸਟ ਸਾਂਝੀ ਕੀਤੀ ਸੀ ਜੀ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਨਜਾਇਜ਼ ਮਾਈਨਿੰਗ ਕਰ ਰਹੇ ਨੇ ਰੂਪਨਗਰ ਦੇ ਵਿੱਚ, ਉਹਨਾਂ ਖਿਲਾਫ ਕਾਰਵਾਈ ਹੋਵੇ ਤੇ ਐਨ ਜੀ ਟੀ ਏ ਕੋਲ ਸ਼ਿਕਾਇਤ ਵੀ ਕੀਤੀ ਹੈ।
ਜਿਹੜੇ ਉੱਥੋਂ ਦੇ ਮੰਤਰੀ ਨੇ ਹਰਜੋਤ ਬੈਂਸ ਸਾਹਿਬ, ਉਹਨਾਂ ਵੱਲ ਵੀ ਇਸ਼ਾਰਾ ਕਰਦੇ ਆ ਕਿ ਉਹਨਾਂ ਦੀ ਭੂਮਿਕਾ ਕਥਿਤ ਰੂਪ ਦੇ ਵਿੱਚ ਹੈ ਹੈ ਜਾਂ ਨਹੀਂ ਹੈ, ਜਾਂ ਉਹ ਜਾਣਦੇ ਆ ਤੇ ਜਾਂ ਕਾਨੂੰਨ ਜਾਣਦਾ।
ਸੁਖਪਾਲ ਸਿੰਘ ਖਹਿਰਾ ਨਾਭੇ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਮਿਲਣ ਵਾਸਤੇ ਅੱਜ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਉਹ ਗਏ ਸੀ ਤੇ ਉਹਨਾਂ ਨੇ ਸਾਰੀ ਕਾਂਗਰਸ ਲੀਡਰਸ਼ਿਪ ਗਈ ਸੀ।
ਦੇਖੋ, ਸੁਖਪਾਲ ਸਿੰਘ ਖਹਿਰਾ ਨੂੰ ਇੱਕ ਪੁਰਾਣੇ ਮਾਮਲੇ 'ਚ ਫਸਾਇਆ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇਤੀ। ਇਹ ਹਾਈ ਕੋਰਟਾਂ ਨੂੰ ਵੀ ਟਿੱਚ ਸਮਝਦੇ ਆ ਤੇ ਰਾਤੇ ਰਾਤ ਉਹਨਾਂ ਦੇ ਉੱਤੇ ਇੱਕ ਨਵਾਂ ਕੇਸ ਦਰਜ ਕਰ ਦਿੱਤਾ।
ਤੇ ਸ਼੍ਰੋਮਣੀ ਅਕਾਲੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਸਿੱਟ ਮੂਹਰੇ ਫਿਰ ਤੋਂ ਪੇਸ਼ ਹੋਣਗੇ ਜੀ ਸੋਲਾਂ ਤਰੀਕ ਨੂੰ।
ਪਹਿਲਾਂ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਾਲੀ ਜਾਂਚ ਟੀਮ ਸੀ, ਅੱਜ ਕੱਲ੍ਹ ਇਹ ਜਾਂਚ ਟੀਮ ਨਵੀਂ ਬਣ ਗਈ, ਕਿਉਂਕਿ ਇਕੱਤੀ ਜਨਵਰੀ ਨੂੰ ਛੀਨਾ ਸਾਹਿਬ ਸੇਵਾ ਮੁਕਤ ਹੋ ਗਏ ਆਪਣੇ ਅਹੁਦੇ ਤੋਂ। ਉਹਨਾਂ ਦੀ ਥਾਂ ਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਪਟਿਆਲੇ ਦੇ ਵਿੱਚ ਅਹੁਦਾ ਸੰਭਾਲ ਲਿਆ ਤੇ ਇਹ ਸਿੱਟ ਵੀ ਬਦਲਤੀ।
ਮਾਘੀ ਦੇ ਮੇਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਹੋਣੀ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਦਿਖਾਈ ਦਿੱਤੇ ਨੇ। ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਦੇ ਵਿੱਚ ਪੰਦਰਾਂ ਜਨਵਰੀ ਸੁਣਵਾਈ ਹੋਏਗੀ। ਪੁਲਿਸ ਵੱਲੋਂ ਰਿਕਾਰਡ ਪੇਸ਼ ਕਰ ਦਿੱਤਾ ਗਿਆ ਤੇ ਜਿਹਦੇ ਵੱਲੋਂ ਦੋਵਾਂ ਤਰ੍ਹਾਂ ਦੀ ਗੱਲਬਾਤ ਸੁਣੀ ਅਦਾਲਤ ਵੱਲੋਂ ਤੇ ਬਹਿਸ ਵੀ ਹੋਈ ਹੈ ਤੇ ਜਿਹਦੇ ਚੱਲਦਿਆਂ ਅਦਾਲਤ ਵੱਲੋਂ ਹੁਣ ਪੰਦਰਾਂ ਜਨਵਰੀ ਨੂੰ ਸੁਣਵਾਈ ਕੀਤੀ ਜਾਵੇਗੀ।
ਸੋ ਪੰਦਰਾਂ ਜਨਵਰੀ ਤੱਕ ਸੁਖਪਾਲ ਸਿੰਘ ਖਹਿਰਾ ਅਜੇ ਜੇਲ੍ਹ ਦੇ ਵਿੱਚ ਹੀ ਰਹਿਣਗੇ। ਸੋ ਅਗਲੇ ਦਿਨ ਦੇ ਵਿੱਚ ਪਤਾ ਲੱਗੇਗਾ ਉਹਨਾਂ ਬਾਰੇ ਕਿ ਪੰਦਰਾਂ ਨੂੰ ਕੀ ਹੁੰਦਾ, ਬਹਿਸ ਹੋਊਗੀ ਜਾਂ ਤਾਂ ਫੈਸਲਾ ਰਾਖਵਾਂ ਰੱਖ ਲਿਆ ਜਾਂ ਫਿਰ ਇੱਕ ਵਾਰ ਬਹਿਸ ਹੋਏਗੀ।
ਸਰਹੱਦਾਂ ਦੇ ਉੱਤੋਂ ਦੇ ਹੁਣ ਕੈਮਰੇ ਲਗਾਏ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਹ ਕੈਮਰੇ ਉਦੋਂ ਲਗਾਏ ਜਾਣਗੇ ਜਦੋਂ ਸਰਹੱਦਾਂ ਦੇ ਉੱਤੇ ਡਰੱਗ ਹੋ ਗਏ, ਕਈ ਨਸ਼ੀਲੇ ਪਦਾਰਥ ਹੋ ਗਏ ਤੇ ਹਥਿਆਰ ਬਰਾਮਦੀ ਹੁੰਦੀ ਹੈ।
ਤਾਜ਼ਾ ਪਤਾ ਲੱਗਿਆ ਕਿ ਤਿੰਨ ਜ਼ਿਲ੍ਹਿਆਂ 'ਚ ਹਾਲ ਦੀ ਘੜੀ ਇਹ ਕੈਮਰੇ ਲਾਏ ਜਾ ਰਹੇ ਨੇ, ਪੰਜ ਸੌ ਪਚਾਸੀ ਕੈਮਰੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੀਨੀਅਰ ਆਗੂ ਨੇ, ਇੱਕ ਵੱਡੇ ਆਗੂ ਨੇ, ਉਹਨਾਂ ਖਿਲਾਫ ਇੱਕ ਮਾਮਲਾ ਦਰਜ ਹੋਇਆ ਸੀ ਜਿਸ ਤੋਂ ਅੱਜ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ ਜੀ।
ਦੇਖੋ, ਇਹ ਰਾਹਤ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਵੱਲੋਂ ਦਿੱਤੀ ਜਾ ਚੁੱਕੀ ਸੀ। ਦੋ ਹਜ਼ਾਰ ਇੱਕੀ ਦਾ ਮਾਮਲਾ ਹੈ, ਜਦੋਂ ਸੁਖਬੀਰ ਸਿੰਘ ਬਾਦਲ ਕਿਤੇ ਅੰਮ੍ਰਿਤਸਰ ਵਾਲੇ ਪਾਸੇ ਤੋਂ ਆ ਰਹੇ ਸੀ, ਰਸਤੇ ਵਿੱਚ ਇੱਕ ਥਾਂ ਦੇ ਉੱਤੇ ਕਥਿਤ ਮਾਈਨਿੰਗ ਹੋ ਰਹੀ ਸੀ, ਜਿਹਨੂੰ ਨਜਾਇਜ਼ ਮਾਈਨਿੰਗ ਦਾ ਦਰਜਾ ਦਿੱਤਾ ਗਿਆ। ਸੁਖਬੀਰ ਸਿੰਘ ਹੋਰੀ ਆਪਣੇ ਕਾਫਲੇ ਨਾਲ ਉੱਥੇ ਜਾ ਪਹੁੰਚੇ। ਇਹਨਾਂ ਦੇ ਉੱਤੇ ਇੱਕ ਪਰਚਾ ਦਰਜ ਕਰ ਦਿੱਤਾ ਗਿਆ। ਇੱਕੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਔਰ ਕਰੋਨਾ ਮਹਾਮਾਰੀ ਲੱਗੀ ਹੋਈ ਸੀ। ਉਹਦੇ ਵਿੱਚ ਕਿਹਾ ਗਿਆ ਕਿ ਇੱਕ ਤਾਂ ਇਹ ਜਾਣ ਕੇ ਉੱਥੇ ਗਏ, ਦੂਜਾ ਇਹਨਾਂ ਨੇ ਮਾਸਕ ਵੀ ਨਹੀਂ ਸੀ ਪਹਿਨਿਆ ਹੋਇਆ। ਮਾਮਲਾ ਦਰਜ ਹੋ ਗਿਆ, ਹੋ ਜਾਂਦਾ ਹੈ। ਸੋ ਉਸ ਮਾਮਲੇ ਦੇ ਵਿੱਚ ਇਹ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਗਏ। ਇੱਕ ਐਫ ਆਈ ਆਰ ਉੱਚ ਅਦਾਲਤ ਨੇ ਹੀ ਰੱਦ ਕਰਤੀ ਸੀ। ਸੰਬੰਧਿਤ ਕੰਪਨੀ ਵਾਲੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਚਲੇ ਗਏ, ਉਹਨਾਂ ਦਾ ਹੱਕ ਬਣਦਾ ਸੀ, ਚਲੇ ਗਏ ਜੇ। ਉੱਥੇ ਜਾ ਕੇ ਫਿਰ ਇਹ ਫੈਸਲਾ ਹੋਇਆ, ਅੱਜ ਸੁਪਰੀਮ ਕੋਰਟ ਨੇ ਜੋ ਹੇਠਲੀ ਅਦਾਲਤ ਦਾ ਫੈਸਲਾ ਸੀ ਉਹਨੂੰ ਜਿਉਂਦੀ ਤਿਉਂ ਰੱਖ ਦਿੱਤਾ ਤੇ ਸੰਬੰਧਿਤ ਕੰਪਨੀ ਨੂੰ ਇਹਦੇ 'ਚ ਕੋਈ ਰਾਹਤ ਦੱਸਿਆ ਜਾ ਰਿਹਾ ਕਿ ਨਹੀਂ ਮਿਲੀ, ਤੇ ਸੁਖਬੀਰ ਸਿੰਘ ਬਾਦਲ ਵਾਸਤੇ ਇਹ ਇੱਕ ਵੱਡੀ ਰਾਹਤ ਹੈ। ਘੱਟੋ ਘੱਟ ਇੱਕ ਕੇਸ ਤਾਂ ਉਹਨਾਂ ਦੇ ਇਤਿਹਾਸ ਦੇ ਵਿੱਚੋਂ ਇਹ ਜਿਹੜਾ ਦਰਜ ਹੋਇਆ ਸੀ ਉਹ ਖਤਮ ਹੋ ਗਿਆ।
ਜੀ। ਸੋ ਨਾਲ ਹੀ ਗੱਲ ਕਰਦੇ ਨਵਜੋਤ ਸਿੰਘ ਸਿੱਧੂ ਨੇ ਅੱਜ ਇੱਕ ਪੋਸਟ ਸਾਂਝੀ ਕੀਤੀ ਸੀ ਜੀ ਨਜਾਇਜ਼ ਮਾਈਨਿੰਗ ਨੂੰ ਲੈ ਕੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਨਜਾਇਜ਼ ਮਾਈਨਿੰਗ ਕਰ ਰਹੇ ਨੇ ਰੂਪਨਗਰ ਦੇ ਵਿੱਚ, ਉਹਨਾਂ ਖਿਲਾਫ ਕਾਰਵਾਈ ਹੋਵੇ ਤੇ ਐਨ ਜੀ ਟੀ ਏ ਕੋਲੇ ਸ਼ਿਕਾਇਤ ਵੀ ਕੀਤੀ ਹੈ ਢਿੱਲੋਂ ਸਾਹਿਬ।
ਦੇਖੋ, ਜਿਹੜਾ ਰੋਪੜ ਦਾ ਮਾਮਲਾ ਹੈਗਾ ਇਹ ਤਾਂ ਬਹੁਤ ਤੇਜ਼ੀ ਨਾਲ ਉੱਠ ਰਿਹਾ। ਬਹੁਤ ਸਾਰੇ ਵਿਅਕਤੀ ਇਹਦੇ ਤੇ ਜਿਹੜੇ ਉੱਥੋਂ ਦੇ ਮੰਤਰੀ ਨੇ ਹਰਜੋਤ ਬੈਂਸ ਸਾਹਿਬ, ਉਹਨਾਂ ਵੱਲ ਵੀ ਇਸ਼ਾਰਾ ਕਰਦੇ ਆ ਕਿ ਉਹਨਾਂ ਦੀ ਭੂਮਿਕਾ ਕਥਿਤ ਰੂਪ ਦੇ ਵਿੱਚ ਹੈ ਹੈ ਜਾਂ ਨਹੀਂ ਹੈ, ਜਾਂ ਉਹ ਜਾਣਦੇ ਆ ਤੇ ਜਾਂ ਕਾਨੂੰਨ ਜਾਣਦਾ। ਜਦੋਂ ਟਿੱਪਰ ਵਾਲਿਆਂ ਨੇ ਅਦਾਲਤ ਦੇ ਵਿੱਚ ਜ਼ਮਾਨਤ ਅਰਜ਼ੀ ਲਾਈ, ਉਸ ਵੇਲੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਜਿਹੜਾ ਰੋਪੜ ਦਾ ਜ਼ਿਲ੍ਹਾ ਪੁਲਿਸ ਮੁਖੀ ਹੈ ਉਹਨਾਂ ਦੇ ਉੱਤੇ ਬਹੁਤ ਝਾੜ ਚੰਬ ਕੀਤੀ ਕਿ ਤੁਸੀਂ ਸਾਰੇ ਮਿਲੇ ਵੀ ਹੋ ਆਪਸ ਵਿੱਚ ਦੀ।
ਜੀ
ਜਿਨ੍ਹਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ, ਉਹ ਕਾਰਵਾਈ ਤੁਸੀਂ ਕਰਦੇ ਨਹੀਂ। ਇੱਕ ਗਰੀਬ ਟਿੱਪਰ ਚਾਲਕਾਂ ਨੂੰ ਤੁਸੀਂ ਵਿੱਚ ਫਸਾ ਦਿੰਦੇ ਹੋ। ਉਹ ਤਾਂ ਬੇਰੁਜ਼ਗਾਰੀ ਦੇ ਮਾਰੇ ਇਸ ਪ੍ਰੋਫੈਸ਼ਨ ਦੇ ਵਿੱਚ, ਕਿੱਤੇ ਦੇ ਵਿੱਚ ਆਏ ਨੇ। ਕੀ ਕਰੋਗੇ ਤੁਸੀਂ? ਇਹ ਮਾਮਲੇ ਇੱਕ ਗੰਭੀਰਤਾ ਭਰਪੂਰ ਨੇ। ਤੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਸ ਮਾਮਲੇ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਰੂਪਨਗਰ ਵਿੱਚ ਗੈਰ ਕਾਨੂੰਨੀ ਖਨਨ, ਜਿਹਨੂੰ ਮਾਈਨਿੰਗ ਕਹਿੰਦੇ ਆ, ਉਹ ਹੋ ਰਿਹਾ। ਸੋਮਵਾਰ ਨੂੰ ਅਦਾਲਤ ਨੰਬਰ ਇੱਕ ਐਨਜੀਟੀ ਦਿੱਲੀ ਇਹ ਮਾਮਲਾ ਲੱਗਿਆ। ਕਿਹਾ ਗਿਆ ਕਿ ਕ੍ਰਸ਼ਰ ਦੀ ਕਾਰਵਾਈ ਤੇ ਵਾਤਾਵਰਣ ਤੇ ਬੁਰਾ ਪ੍ਰਭਾਵ ਪੈ ਰਿਹਾ। ਗੈਰ ਕਾਨੂੰਨੀ, ਗੈਰ ਨਿਯੰਤਰਿਤ ਅਤੇ ਗੈਰ ਵਿਗਿਆਨਕ ਰੇਤ ਦੀ ਖੁਦਾਈ, ਦਰਿਆ ਦੇ ਜਿਹੜੇ ਬੈਂਡ ਨੇ ਉਹ ਬਦਲ ਦਿੱਤੇ ਨੇ, ਕੰਢੇ ਬਦਲ ਦਿੱਤੇ ਨੇ। ਇਹਦੇ ਨਾਲ ਇਹ ਚੀਜ਼ਾਂ ਹੜ੍ਹਾਂ ਨੂੰ ਜੋਖਮ 'ਚ ਵਧਾ ਦਿੰਦੀਆਂ ਨੇ। ਅੱਜ ਦੋ ਦਿਨ ਪਹਿਲਾਂ ਜਿਹੜਾ ਸਾਡਾ ਇਹ ਹੈ ਪ੍ਰਦੂਸ਼ਣ ਰੋਕਥਾਮ ਬੋਰਡ, ਉਹਨਾਂ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਹੋਇਆ। ਫਿਰੋਜ਼ਪੁਰ ਦੇ ਪੱਚੀ ਪਿੰਡਾਂ ਨੂੰ ਡੁੱਬਣ, ਕਿਉਂਕਿ ਸਤਲੁਜ ਦੇ ਕੰਢਿਆਂ ਤੇ ਨਜਾਇਜ਼ ਮਾਈਨਿੰਗ ਵੀ ਹੋ ਰਹੀ ਹੈ ਤੇ ਨਜਾਇਜ਼ ਕਬਜ਼ੇ ਵੀ ਹੋ ਰਹੇ ਨੇ। ਇਸ ਕਰਕੇ ਰੂਪਨਗਰ ਵਿੱਚ ਗੈਰ ਕਾਨੂੰਨੀ ਇਹ ਮਾਈਨਿੰਗ ਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਰੂਪਨਗਰ ਵਿੱਚ ਇਸ ਦੀ ਪੁਲਿਸ ਅਤੇ ਪ੍ਰਸ਼ਾਸਨ ਤੇ ਇਲਜ਼ਾਮ ਲਾਏ ਸੀ ਕਿ ਕਥਿਤ ਦੋਸ਼ੀਆਂ ਨੂੰ ਬਚਾਉਣ ਵਿੱਚ ਭੂਮਿਕਾ ਅਦਾ ਕਰਦੇ ਨੇ। ਸੰਯੁਕਤ ਕਮੇਟੀ ਦੇ ਸੁਝਾਵਾਂ ਤੇ ਅਮਲ ਕਰਕੇ ਅਜਿਹੀ ਕਾਨੂੰਨੀ ਗੈਰ ਕਾਨੂੰਨੀ ਮਾਈਨਿੰਗ ਤੇ ਰੋਕ ਲਗਾਉਣ ਤੋਂ ਪਹਿਲੇ ਹੀ ਟ੍ਰਿਬਿਊਨਲ ਵੱਲੋਂ ਪਹਿਲਾਂ ਦਿੱਤੇ ਨਿਰਦੇਸ਼ਾਂ ਦੇ ਬਾਵਜੂਦ ਰੂਪਨਗਰ ਵਿੱਚ ਰੇਤ ਤੇ ਗੈਰ ਕਾਨੂੰਨੀ ਮਾਈਨਿੰਗ ਲਗਾਤਾਰ ਜਾਰੀ ਹੈ, ਜੋ ਇਹ ਮਾਮਲੇ ਦੇ ਵਿੱਚ ਉੱਥੋਂ ਦੇ ਵਾਤਾਵਰਣ ਲਈ ਖਤਰਾ ਹੈ, ਉੱਥੋਂ ਦੇ ਦਰਿਆਵਾਂ ਲਈ ਖਤਰਾ ਹੈ। ਉੱਥੋਂ ਦੇ ਉਹ ਕਹਿੰਦੇ ਕਿ ਜਿਹੜੀ ਪਟੀਸ਼ਨ ਸੀ ਇਹ ਉਹਨਾਂ ਨੇ ਉਹਨਾਂ ਦੇ ਵਕੀਲ ਕੇਸੀ ਮਿੱਤਲ ਤੇ ਸ਼੍ਰੀ ਅਭਿਮਨੂ ਅਰੁਣ ਵਾਲੀਆ ਰਾਹੀਂ ਦਾਇਰ ਕੀਤੀ ਗਈ ਸੀ ਤੇ ਇਹਦੇ ਉੱਤੇ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੋਈ ਉਹਨਾਂ ਦੇ ਵਕੀਲਾਂ ਰਾਹੀਂ ਕੀਤੀ ਹੋਵੇਗੀ, ਜਿਹਦੇ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਸਖਤੀ ਨਾਲ ਰੋਪੜ ਦੀ ਪ੍ਰਸ਼ਾਸਨ ਨੂੰ ਲਿਆ।
ਜੀ। ਸੋ ਨਾਲ ਹੀ ਸੁਖਪਾਲ ਸਿੰਘ ਖਹਿਰਾ ਨਾਭੇ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਮਿਲਣ ਵਾਸਤੇ ਅੱਜ ਕਾਂਗਰਸ ਦੇ ਜਿਹੜੇ ਇੰਚਾਰਜ ਨੇ ਉਹ ਗਏ ਸੀ ਤੇ ਉਹਨਾਂ ਨੇ ਸਾਰੀ ਕਾਂਗਰਸ ਲੀਡਰਸ਼ਿਪ ਗਈ ਸੀ, ਢਿੱਲੋਂ ਸਾਹਿਬ।
ਦੇਖੋ, ਸੁਖਪਾਲ ਸਿੰਘ ਖਹਿਰਾ ਨੂੰ ਇੱਕ ਪੁਰਾਣੇ ਮਾਮਲੇ 'ਚ ਫਸਾਇਆ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇਤੀ। ਇਹ ਹਾਈ ਕੋਰਟਾਂ ਨੂੰ ਵੀ ਟਿੱਚ ਸਮਝਦੇ ਆ ਤੇ ਰਾਤੇ ਰਾਤ ਉਹਨਾਂ ਦੇ ਉੱਤੇ ਇੱਕ ਨਵਾਂ ਕੇਸ ਦਰਜ ਕਰ ਦਿੱਤਾ, ਜਿਹਦੇ ਵਿੱਚ ਉਹਨਾਂ ਨੂੰ ਕਪੂਰਥਲਾ ਦੀ ਅਦਾਲਤ ਵਿੱਚ ਅੱਜ ਵੀ ਉਹਨਾਂ ਦੀ ਪੇਸ਼ੀ ਦੀ ਤਰੀਕ ਪਈ ਹੋਈ ਹੈ। ਉਹ 'ਚ ਕੀ ਬਣਿਆ ਆਪਾਂ ਦੇਖਾਂਗੇ
ਜੀ।
ਉਧਰੋਂ ਦਵਿੰਦਰ ਸਿੰਘ ਯਾਦਵ, ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਮੈਨੂੰ ਲੱਗਦਾ ਕਾਫੀ ਮਿਹਨਤੀ ਲੱਗਦੇ ਆ, ਚਾਰ ਦਿਨ ਤੋਂ ਇੱਥੇ ਬੈਠੇ ਨੇ। ਅੱਜ ਉਹ ਕਾਂਗਰਸ ਦੀ ਬਾਕੀ ਲੀਡਰਸ਼ਿਪ ਦੇ ਨਾਲ, ਜਿਹਦੇ ਵਿੱਚ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਇਸੇ ਤਰ੍ਹਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਇਸੇ ਤਰ੍ਹਾਂ ਸਾਬਕਾ ਮੰਤਰੀ ਜਿਹੜੇ ਸਾਧੂ ਸਿੰਘ ਧਰਮਸੋਤ, ਕੁਲਜੀਤ ਸਿੰਘ ਨਾਗਰਾ ਵਗੈਰਾ, ਇਹ ਆਗੂ ਨਾਭੇ ਦੀ ਜੇਲ੍ਹ ਵਿੱਚ ਮਿਲਣ ਵਾਸਤੇ ਸੁਖਪਾਲ ਸਿੰਘ ਖਹਿਰਾ ਕੋਲ ਆਏ
ਜੀ।
ਲਗਭਗ ਸਵੇ ਘੰਟੇ ਤੋਂ ਵੱਧ, ਸਵਾ ਘੰਟੇ ਤੋਂ ਇਹਨਾਂ ਨੇ ਖਹਿਰੇ ਹੋਰਾਂ ਨਾਲ ਮੁਲਾਕਾਤ ਕੀਤੀ ਹੈ ਔਰ ਸਾਰਿਆਂ ਨੂੰ ਪਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਇੱਕ ਬੇਬਾਕ ਆਗੂ ਨੇ, ਆਪਣੀ ਗੱਲ ਧੜੱਲੇ ਨਾਲ ਕਹਿਣ ਦੀ ਉਹਨਾਂ ਦੀ ਸਮਰੱਥਾ ਹੈ। ਸੋ ਇਸ ਮੌਕੇ ਉਹਨਾਂ ਨੇ ਜਦੋਂ ਖਹਿਰਾ ਨੂੰ ਇਨਸਾਫ ਦਵਾ ਕੇ ਰਹਾਂਗੇ, ਪਰ ਪੱਤਰਕਾਰਾਂ ਨਾਲ ਗੱਲਬਾਤ ਕਰਨ ਤੋਂ ਟਾਲਾ ਵੱਟਿਆ, ਕਿਉਂਕਿ ਕੱਲ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਸਮੇਤ ਸਾਰਿਆਂ ਨੂੰ ਕਹਿਤਾ ਕਿ ਭਾਈ ਅਨੁਸ਼ਾਸਨ 'ਚ ਰਹੋ, ਅਨੁਸ਼ਾਸਨ ਦੀ ਕੋਈ ਉਲੰਘਣਾ ਕਰੇਗਾ ਤਾਂ ਉੱਤੇ ਕਾਰਵਾਈ ਹੋਵੇਗੀ। ਜਿਹੜੇ ਸਾਬਕਾ ਵਿਧਾਇਕ ਨੇ ਕੁਲਜੀਤ ਸਿੰਘ ਨਾਗਰਾ, ਉਹ ਕਹਿੰਦੇ ਭਾਰਤੀ ਜਨਤਾ ਪਾਰਟੀ ਲੋਕ ਸਭਾ ਚੋਣਾਂ ਵਿੱਚ ਜੋ ਹਾਲ ਹੋਵੇਗਾ ਉਹ ਕਦੇ ਕਿਸੇ ਨੇ ਦੇਖਿਆ ਨਹੀਂ ਹੋਣਾ। ਜੇਕਰ ਇਕੱਲੀ ਹੀ ਕਾਂਗਰਸ ਦੀ ਚੋਣ ਦੀ ਹੈ ਤਾਂ ਸਾਰੀਆਂ ਪਾਰਟੀਆਂ ਨਾਲੋਂ ਉੱਪਰ ਹੈ। ਜਦੋਂ ਉਹਨਾਂ ਨੂੰ ਪਾਰਟੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਬਾਰੇ ਪੁੱਛਿਆ ਗਿਆ, ਉਹ ਕਹਿੰਦੇ ਅਲਾਇੰਸ ਨਹੀਂ ਹੋ ਸਕਦਾ, ਕਿਉਂਕਿ ਜੋ ਰਾਜਨੀਤੀ ਹੋ ਰਹੀ ਹੈ ਉਹ ਬਿਲਕੁਲ ਗੰਦੀ ਰਾਜਨੀਤੀ ਹੈ। ਤੇ ਸਿੱਧੂ ਬਾਰੇ ਪੁੱਛਿਆ, ਉਹ ਕਹਿੰਦੇ ਘਰ ਦੇ ਵਿੱਚ ਭਾਂਡੇ ਆ ਨਾ ਜਿਹੜੇ, ਉਹ ਖੜਕਦੇ ਚੰਗੇ ਲੱਗਦੇ ਆ, ਤਾਂ ਹੀ ਆਵਾਜ਼ ਆਉਂਦੀ ਹੈ, ਨਹੀਂ ਤਾਂ ਫਿਰ ਕੋਈ ਆਵਾਜ਼ ਵਗੈਰਾ ਨਹੀਂ ਆਉਂਦੀ। ਇਹ ਉਹਨਾਂ ਦਾ ਕਹਿਣਾ ਸੀ ਜੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਸਿੱਟ ਮੂਹਰੇ ਫਿਰ ਤੋਂ ਪੇਸ਼ ਹੋਣਗੇ ਜੀ ਸੋਲਾਂ ਤਰੀਕ ਨੂੰ।
ਦੇਖੋ, ਸਰਦਾਰ ਬਿਕਰਮ ਸਿੰਘ ਮਜੀਠੀਆ ਉੱਤੇ ਇਹ ਪਰਚਾ ਦਰਜ ਹੁੰਦਾ ਹੈ ਦੋ ਹਜ਼ਾਰ ਬਾਈ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਕੁਝ ਦੇਰ ਲਈ ਇੱਥੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਸਨ। ਮੋਹਾਲੀ ਦੇ ਵਿਸ਼ੇਸ਼ ਥਾਣੇ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਰੋਕਥਾਮ ਲਈ ਬਣੇ ਕਾਨੂੰਨ ਦੀ ਧਾਰਾ ਵੱਖ-ਵੱਖ ਤਹਿਤ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ, ਜਿਹਨੂੰ ਲੈ ਕੇ ਪਿਛਲੇ ਸਮੇਂ ਤੋਂ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ। ਪਹਿਲਾਂ ਏਡੀਜੀਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਾਲੀ ਜਾਂਚ ਟੀਮ ਸੀ, ਅੱਜ ਕੱਲ੍ਹ ਇਹ ਜਾਂਚ ਟੀਮ ਨਵੀਂ ਬਣ ਗਈ ਕਿਉਂਕਿ ਇਕੱਤੀ ਜਨਵਰੀ ਨੂੰ ਛੀਨਾ ਸਾਹਿਬ ਸੇਵਾ ਮੁਕਤ ਹੋ ਗਏ ਆਪਣੇ ਅਹੁਦੇ ਤੋਂ। ਉਹਨਾਂ ਦੀ ਥਾਂ ਤੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਪਟਿਆਲੇ ਦੇ ਵਿੱਚ ਅਹੁਦਾ ਸੰਭਾਲ ਲਿਆ ਤੇ ਇਹ ਸਿੱਟ ਵੀ ਬਦਲਤੀ। ਹੁਣ ਇਹ ਸਿੱਟ ਦੇ ਵਿੱਚ ਇੱਕ ਤਾਂ ਜ਼ਿਲ੍ਹਾ ਪੁਲਿਸ ਮੁਖੀ ਪਟਿਆਲਾ ਵਰਨ ਸ਼ਰਮਾ ਨੂੰ ਪਾਇਆ ਗਿਆ, ਦੂਸਰਾ ਧੂਰੀ ਦੇ ਐਸਪੀ ਯੋਗੇਸ਼ ਸ਼ਰਮਾ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਟੀਮ ਦੇ ਵਿੱਚ ਮੈਂਬਰ ਬਣਾਇਆ ਗਿਆ ਹੈਗਾ। ਸੋਲਾਂ ਜਨਵਰੀ ਨੂੰ ਨਵੀਂ ਜਾਂਚ ਟੀਮ ਨੇ ਇਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ ਸੱਦਾ ਦਿੱਤਾ ਹੈ ਕਿ ਚੌਦਾਂ ਜਨਵਰੀ ਨੂੰ ਤੁਸੀਂ ਭਾਈ ਸਾਹਿਬ ਆਓ, ਫਿਰ ਤੁਹਾਡੇ ਨਾਲ ਸਵਾਲ ਜਵਾਬ ਗੱਲਬਾਤ ਕਰਦੇ ਹਾਂ। ਜੀ
ਜੀ ਟੋਟਲ ਸਾਹਿਬ, ਮਾਘੀ ਦੇ ਮੇਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਹੋਣੀ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਦਿਖਾਈ ਦਿੱਤੇ ਨੇ ਜੀ।
ਦੇਖੋ, ਅੱਜ ਜਿਹੜੀ ਇਹਨਾਂ ਦੀ ਇਸਤਰੀ ਵਿੰਗ ਦੀ ਹਰਗੋਬਿੰਦ ਕੌਰ ਹੈ, ਉਹਨਾਂ ਨੇ ਇਸਤਰੀਆਂ ਦੀ ਇੱਕ ਕਾਨਫਰੰਸ ਰੱਖੀ ਸੀ ਜਿਹਨੂੰ ਸ਼ਾਇਦ ਨਾਂ ਦਿੱਤਾ ਸੀ ਮਾਈ ਭਾਗੋ ਕਾਨਫਰੰਸ। ਸਿੱਖ ਇਤਿਹਾਸ ਦੇ ਵਿੱਚ ਮਾਈ ਭਾਗੋ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਵਿਦਾਵਾ ਦੇ ਕੇ ਗਏ ਚਾਲੀ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਅਸੀਂ ਚਾਲੀ ਮੁਕਤੇ ਵੀ ਕਹਿੰਦੇ ਹਾਂ, ਮਹਾ ਸਿੰਘ ਤੇ ਹੋਰ, ਜਿਹੜੇ ਗੁਰੂ ਨੂੰ ਵਿਦਾਵਾ ਦੇ ਕੇ ਚੱਲ ਗਏ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਚੇਲੇ ਨਹੀਂ। ਤੇ ਮਾਈ ਭਾਗੋ ਹੋਰਾਂ ਨੇ ਉਹਨਾਂ ਨੂੰ ਚੂੜੀਆਂ ਪੇਸ਼ ਕੀਤੀਆਂ ਸੀ ਕਿ ਗੁਰੂ ਨਾਲ ਤੇਗ ਅਸੀਂ ਚੱਕਦੀਆਂ, ਤੁਸੀਂ ਘਰਾਂ 'ਚ ਬੈਠੋ ਚੂੜੀਆਂ ਪਹਿਨ ਕੇ। ਉਹਨਾਂ ਦੇ ਇਸ ਗੱਲ ਨੇ ਉਹਨਾਂ ਨੂੰ ਹਲੂਣਤਾ, ਉਹ ਦੁਬਾਰਾ ਆਏ, ਜਿਨ੍ਹਾਂ ਦੀ ਯਾਦ ਦੇ ਵਿੱਚ ਚੌਦਾਂ ਤਰੀਕ ਨੂੰ, ਪਰਸੋਂ ਨੂੰ, ਕੱਲ੍ਹ ਹੋਲੀ ਹੈ, ਆ ਲੋਹੜੀ ਹੈ ਤੇ ਪੋਹ ਦਾ ਆਖਰੀ ਦਿਨ ਹੈ, ਪਰਸੋਂ ਮਾਘ ਮਾਘੀ ਆ, ਭਾਵ ਆਮ ਤੌਰ ਤੇ ਪਿੰਡਾਂ ਦੇ ਵਿੱਚ ਖੀਰ ਬਣਦੀ, ਕਿਹਾ ਜਾਂਦਾ ਕਿ ਪੋਹ ਰਿੰਨੀ ਮਾਘ ਖਾਧੀ।
ਸੋ ਅੱਜ ਉੱਥੇ ਸੁਖਬੀਰ ਸਿੰਘ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ, ਤਮਾਮ ਆਗੂ ਗਏ। ਇੱਕ ਚੰਗਾ ਇਕੱਠ ਸੀ ਉੱਥੇ ਬੀਬੀਆਂ ਦਾ, ਤੇ ਉਹਦੇ 'ਚ ਬੋਲਦਿਆਂ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਬਾਦਲ ਸਾਹਿਬ ਨੇ ਸ਼ਗਨ ਸਕੀਮ ਚਲਾਈ, ਆਟਾ ਦਾਲ ਯੋਜਨਾ ਚਲਾਈ, ਤੇ ਇਹ ਸਰਕਾਰ ਦਾ ਵਾਅਦਾ ਸੀ ਕਿ ਇਹ ਤਾਂ ਬੰਦ ਕਰਤੀਆਂ, ਤੇ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣ ਦਾ ਵਾਅਦਾ ਸੀ, ਉਹ ਖਤਮ ਕਰਤਾ, ਉਹਦੀ ਗੱਲ ਹੀ ਨਹੀਂ ਕੀਤੀ। ਸੋ ਨਸ਼ਾ ਵੱਧ ਗਿਆ ਤੇ ਜਿਹੜੀ ਸਕੀਮ ਦਾ ਸਰਦਾਰ ਸੁਖਬੀਰ ਸਿੰਘ ਹੋਰੀ ਬਹੁਤ ਹੱਥ ਉਲਾਰ ਉਲਾਰ ਕੇ ਕਹਿ ਰਹੇ ਸੀ, ਮੈਂ ਉਹਨਾਂ ਨੂੰ ਪੁੱਛਦਾ ਤੁਸੀਂ ਪੰਥਕ ਕਹਾਉਂਦੇ ਹੋ ਤੇ ਆਟਾ ਦਾਲ ਦੇ ਕੇ ਉਹਨਾਂ ਨੂੰ ਕਿਰਤ ਤੋਂ ਵਾਂਝੇ ਕਰਤਾ, ਕੀ ਇਹੀ ਬਾਬੇ ਨਾਨਕ ਦਾ ਸਿਧਾਂਤ ਸੀ ਜਾਂ ਬਾਬੇ ਨਾਨਕ ਦਾ ਸਿਧਾਂਤ ਕੋਈ ਹੋਰ ਸੀ? ਤੁਸੀਂ ਇਸ ਪਾਸੇ ਵੱਲ ਨਾ ਤੋਰੋ, ਲੋਕਾਂ ਨੂੰ ਰੁਜ਼ਗਾਰ ਦਿਓ, ਲੋਕ ਰੋਟੀ ਪਾਣੀ ਜੋਗਾ ਆਪ ਦਾ ਕੰਮ ਆਪ ਕਰ ਲੈਣ। ਸੋ ਉੱਥੇ ਜਿਹੜੇ ਹਰਗੋਬਿੰਦ ਕੌਰ ਸਮੇਤ ਬਹੁਤ ਸਾਰੇ ਆਗੂਆਂ ਨੇ ਇਸ ਜਿਹੜੀ ਕਾਨਫਰੰਸ ਸੀ, ਔਰਤਾਂ ਦੀ ਕਾਨਫਰੰਸ, ਇਹਨੂੰ ਵਿੱਚ ਆਪਣੀ ਹਾਜ਼ਰੀ ਭਰੀ ਹੈ ਜੀ।
ਜੀ। ਸੋ ਢਿੱਲੋਂ ਸਾਹਿਬ, ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਦੇ ਵਿੱਚ ਪੰਦਰਾਂ ਜਨਵਰੀ ਨੂੰ ਸੁਣਵਾਈ ਹੋਏਗੀ। ਪੁਲਿਸ ਵੱਲੋਂ ਰਿਕਾਰਡ ਪੇਸ਼ ਕਰ ਦਿੱਤਾ ਗਿਆ ਤੇ ਜਿਹਦੇ ਵੱਲੋਂ ਦੋਵਾਂ ਧਿਰਾਂ ਦੀ ਗੱਲਬਾਤ ਸੁਣੀ ਅਦਾਲਤ ਵੱਲੋਂ ਤੇ ਬਹਿਸ ਵੀ ਹੋਈ ਹੈ ਤੇ ਜਿਹਦੇ ਚੱਲਦਿਆਂ ਅਦਾਲਤ ਵੱਲੋਂ ਹੁਣ ਪੰਦਰਾਂ ਜਨਵਰੀ ਨੂੰ ਸੁਣਵਾਈ ਕੀਤੀ ਜਾਵੇਗੀ ਜੀ।
ਸ਼ੁਕਰ ਹੈ ਰਿਕਾਰਡ ਤਾਂ ਘੱਟੋ ਘੱਟ ਆਇਆ। ਇਹਦਾ ਮਤਲਬ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਪੋਹ ਦੇ ਮਹੀਨੇ ਨਹੀਂ ਹੋਣਾ, ਜੋ ਵੀ ਫੈਸਲਾ ਅਦਾਲਤ ਕਰੇਗੀ ਉਹ ਮਾਘ ਦੇ ਮਹੀਨੇ ਵਿੱਚ ਕਰੇਗੀ। ਹੇਠਲੇ ਪਾਸੇ ਤੁਰਦਾ ਵੀ ਹੁੰਦਾ ਹੈ। ਸੋ ਪੰਦਰਾਂ ਜਨਵਰੀ ਤੱਕ ਸੁਖਪਾਲ ਸਿੰਘ ਖਹਿਰਾ ਅਜੇ ਜੇਲ੍ਹ ਦੇ ਵਿੱਚ ਹੀ ਰਹਿਣਗੇ। ਸੋ ਅਗਲੇ ਦਿਨ ਦੇ ਵਿੱਚ ਪਤਾ ਲੱਗੇਗਾ ਉਹਨਾਂ ਬਾਰੇ ਕਿ ਪੰਦਰਾਂ ਨੂੰ ਕੀ ਹੁੰਦਾ, ਬਹਿਸ ਹੋਊਗੀ ਜਾਂ ਤਾਂ ਫੈਸਲਾ ਰਾਖਵਾਂ ਰੱਖ ਲਿਆ ਜਾਂ ਫੇਰ ਇੱਕ ਵਾਰ ਬਹਿਸ ਹੋਏਗੀ। ਜਿਹੜਾ ਵੀ ਕੁਝ ਸਫਾਈ ਧਿਰ ਤੋਂ ਅਦਾਲਤ ਨੇ ਮੰਗਿਆ ਹੋਊਗਾ ਜਾਂ ਪੁਲਿਸ ਨੇ ਰਿਕਾਰਡ ਦਿੱਤਾ ਹੋਊਗਾ, ਉਹਦੇ ਵਿੱਚ ਸਬੂਤ ਚਾਹੀਦੇ ਹੈ ਤੇ ਉਸ ਦਿਨ ਫਿਰ ਇਹਨਾਂ ਦੀ ਜ਼ਮਾਨਤ ਤੇ ਬਹਿਸ ਹੋਵੇਗੀ ਜੀ।
ਜੀ। ਸੋ ਢਿੱਲੋਂ ਸਾਹਿਬ, ਚਾਈਨਾ ਡੋਰ ਜੋ ਕਿ ਬੜੀ ਖਤਰਨਾਕ ਹੁੰਦੀ ਹੈ, ਕਈ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ, ਉਹਦੀ ਪਾਬੰਦੀ ਦੇ ਲੱਗਣ ਦੇ ਬਾਵਜੂਦ ਵੀ ਫਿਰ ਵੀ ਦੁਕਾਨਾਂ ਦੇ ਉੱਤੇ ਉਹ ਵਿਕਦੀ ਨਜ਼ਰ ਆ ਰਹੀ ਹੈ ਜੀ।
ਦੇਖੋ, ਜਿਹੜੀ ਇਹ ਚਾਈਨਾ ਡੋਰ ਹੈ, ਇਹਨੇ ਬਹੁਤ ਸਾਰੇ ਨੁਕਸਾਨ ਕਰਤੇ, ਖਾਸ ਕਰ ਜਿਹੜੇ ਉਹ ਬੇਜ਼ੁਬਾਨ ਜਾਨਵਰ ਨੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦੀ ਹੈ।
ਇਹਦੇ ਤੇ ਲੰਬੇ ਸਮੇਂ ਤੋਂ ਪਾਬੰਦੀ ਲੱਗੀ ਹੋਈ ਹੈ ਕਿ ਤੁਸੀਂ ਚੀਨ ਵਾਲੀ ਡੋਰ ਦੇ ਨਾਲ ਪਤੰਗ ਨਹੀਂ ਉਡਾ ਸਕਦੇ। ਇਹਦੇ ਬਾਵਜੂਦ ਇਹ ਧੜੱਲੇ ਨਾਲ ਵਿਕ ਰਹੀ ਹੈ, ਬਹੁਤ ਧੜੱਲੇ ਨਾਲ। ਤੇ ਮੈਂ ਗੱਲ ਕਹਾਂ ਕਿ ਇਹ ਪੁਲਿਸ ਪ੍ਰਸ਼ਾਸਨ ਥੋੜੀ ਜਿਹੀ ਹਰਕਤ ਦੇ ਵਿੱਚ ਹੁਣ ਪੁਲਿਸ ਆਈ ਹੈ। ਗੁਰਦਾਸਪੁਰ ਦੇ ਵਿੱਚ ਇੱਕ ਪਰਚਾ ਵੀ ਦਰਜ ਕਰ ਦਿੱਤਾ ਗਿਆ। ਜਿਹੜੇ ਉੱਥੋਂ ਦੇ ਕੰਸਰਨਡ ਅਫਸਰ ਸੀ ਡੀਐਸਪੀ ਸਾਹਿਬ, ਉਹ ਦੱਸ ਰਹੇ ਸੀ ਕਿ ਅੱਗੇ ਨਾਲੋਂ ਕਾਨੂੰਨ ਸਖਤ ਹੋ ਗਿਆ, ਇਹਦੇ ਵਿੱਚ ਹੁਣ ਸਜ਼ਾ ਵੀ ਪੰਜ ਸਾਲ ਹੋ ਗਈ ਹੈ। ਇਹਦੇ ਬਾਵਜੂਦ ਧੜੱਲੇ ਨਾਲ ਵਿਕੇ। ਇਹਦੇ ਕਿਤੇ ਨਾ ਕਿਤੇ ਕਿਹਦੀ ਕਮਜ਼ੋਰੀ ਹੈ? ਜੇ ਕਿਸੇ ਦੇ ਗਲ 'ਚ ਪੈ ਜਾਵੇ ਉਹਦਾ ਖਹਿੜਾ ਨਹੀਂ ਛੁੱਟਦਾ ਔਰ ਧੜੱਲੇ ਨਾਲ ਹੀ ਚੱਲਦਾ ਹੈ। ਤੇ ਫਿਰ ਚੱਲਦਾ ਕਿਉਂ ਹੈ? ਇਹ ਗੱਲ ਸੋਚਣ ਤੇ ਵਿਚਾਰਨ ਵਾਲੀ ਹੈ। ਇੱਥੇ ਪ੍ਰੈਸ਼ਰ ਹਾਰਨ ਤੇ ਪਾਬੰਦੀ ਹੈ, ਧੜੱਲੇ ਨਾਲ ਵੱਜ ਰਹੇ ਨੇ, ਐ ਤੁਹਾਡੇ ਕੰਨ ਚ ਆ ਕੇ ਮਾਰਨਗੇ। ਪਲਾਸਟਿਕ ਤੇ ਪਾਬੰਦੀ ਹੈ ਤੇ ਟਨਾਂ ਦੇ ਟਨ ਪਲਾਸਟਿਕ ਪੰਜਾਬ 'ਚ ਆ ਰਿਹਾ ਹੈ। ਸੁਪਰੀਮ ਕੋਰਟ ਨੇ ਬੰਦ ਕੀਤਾ, ਕੇਂਦਰ ਨੇ ਬੰਦ ਕੀਤਾ, ਤੇ ਫਿਰ ਉੱਥੇ ਇਹਦੀ ਮੈਨੂਫੈਕਚਰਿੰਗ ਬਣਾਈ ਕਿਉਂ ਹੋ ਰਹੀ ਹੈ ਜੋ ਬੰਦ ਹੋਣੀ ਚਾਹੀਦੀ ਸੀ? ਜੀ
ਜੀ ਡਾਕਟਰ ਸਾਹਿਬ, ਸਰਹੱਦਾਂ ਦੇ ਉੱਤੋਂ ਦੇ ਹੁਣ ਕੈਮਰੇ ਲਗਾਏ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਹ ਕੈਮਰੇ ਉਦੋਂ ਲਗਾਏ ਜਾਣਗੇ ਜਦੋਂ ਸਰਹੱਦਾਂ ਦੇ ਉੱਤੇ ਡਰੱਗ ਹੋ ਗਏ, ਕਈ ਨਸ਼ੀਲੇ ਪਦਾਰਥ ਹੋ ਗਏ ਤੇ ਹਥਿਆਰ ਬਰਾਮਦੀ ਹੁੰਦੀ ਹੈ। ਡਾਕਟਰ ਸਾਹਿਬ,
ਸਾਡੇ ਛੇ ਜ਼ਿਲ੍ਹੇ ਸਰਹੱਦ ਦੇ ਨਾਲ ਨਾਲ ਲੱਗਦੇ ਆ ਪਾਕਿਸਤਾਨ ਵਾਲੀ ਦੇ, ਔਰ ਇੱਕ ਅੰਦਾਜ਼ੇ ਮੁਤਾਬਕ ਇਸ ਸਰਹੱਦ ਦੀ ਲੰਬਾਈ ਅੰਦਾਜ਼ਨ ਪੰਜ ਸੌ ਸੱਠ ਕਿਲੋਮੀਟਰ ਹੈ। ਤਾਜ਼ਾ ਪਤਾ ਲੱਗਿਆ ਕਿ ਤਿੰਨ ਜ਼ਿਲ੍ਹਿਆਂ 'ਚ ਹਾਲ ਦੀ ਘੜੀ ਇਹ ਕੈਮਰੇ ਲਾਏ ਜਾ ਰਹੇ ਨੇ, ਪੰਜ ਸੌ ਪਚਾਸੀ ਕੈਮਰੇ। ਇਸ ਜਿਹੜੇ ਹੈਗੇ ਨੇ ਏ ਐਨ ਪੀ ਆਰ ਨੇ, ਇਹਦਾ face detection software, automatic number plate recognition, ਜਿਹੜਾ ਆਟੋਮੈਟਿਕ ਨੰਬਰ ਪਲੇਟ ਨੂੰ ਵਾਹਨ ਦੀ ਨੂੰ ਪਕੜ ਲੈਂਦਾ। ਪੰਜ ਸੌ ਪਚਾਸੀ ਥਾਵਾਂ ਤੇ ਹਾਲ ਦੀ ਘੜੀ ਹੈ, ਤੇ ਹਾਲ ਦੀ ਘੜੀ ਤਿੰਨ ਨੇ ਇਹ ਵੀ ਕੀਤਾ ਕਿ ਇੱਕ ਵਾਰੀ ਥਾਣੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਤਰਨ ਤਾਰਨ ਤੇ ਹਮਲਾ ਹੋ ਗਿਆ ਇਸ ਤਰ੍ਹਾਂ ਹਾਲੀ ਤੇ, ਇਸੇ ਤਰ੍ਹਾਂ ਹੋਰ ਵੀ ਹੈ, ਪਰ ਦੇਖਣਾ ਇਹ ਵੀ ਪਏਗਾ ਕਿ ਇਹਨਾਂ ਕੈਮਰਿਆਂ ਦੀ ਰਾਖੀ ਕੌਣ ਕਰੇਗਾ। ਇੱਥੇ ਤਾਂ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਇੱਕ ਪਾਰਟੀ ਦਾ ਨਾਅਰਾ, ਸਲੋਗਨ ਹੈ, ਲੋਕ ਉਹਨੂੰ ਦੱਬ ਲੈਂਦੇ ਨੇ। ਸੋ ਤਾਜ਼ਾ ਸਥਿਤੀ ਦੇ ਵਿੱਚ ਜਿਹੜੇ ਤਿੰਨ ਜ਼ਿਲ੍ਹੇ ਨੇ, ਫਿਰੋਜ਼ਪੁਰ, ਤਰਨਤਾਰਨ ਤੇ ਅੰਮ੍ਰਿਤਸਰ, ਹਾਲ ਦੀ ਘੜੀ ਇਹ ਇਹਦੇ ਵਿੱਚ ਲਾਏ ਜਾ ਰਹੇ ਨੇ ਏ ਐਨ ਪੀ ਆਰ, ਔਰ ਇਹਨੂੰ ਰੋਕਣ ਲਈ ਡਰੋਨ ਰਾਹੀਂ ਇਹ ਨਸ਼ੇ ਆਉਂਦੇ ਆ। ਤੇ ਹੋਰ ਇਹ ਕਹਿੰਦੇ ਇੱਕ ਵੱਡਾ ਪ੍ਰੋਜੈਕਟ ਹੈ, ਓਪਨ ਟੈਂਡਰ ਰਾਹੀਂ ਖਰੀਦੇ ਜਾ ਰਹੇ ਨੇ। ਔਰ ਅੱਗੇ ਵੀ ਡਿਫਰੈਂਸ਼ੀਏਟ ਕੀਤਾ ਕਿ ਫਿਰੋਜ਼ਪੁਰ 'ਚ ਇੱਕ ਸੌ ਤੀਹ, ਤਰਨਤਾਰਨ 'ਚ ਇੱਕ ਸੌ ਤੇਈ, ਅੰਮ੍ਰਿਤਸਰ ਦੇ ਵਿੱਚ ਇੱਕ ਸੌ ਉੱਨੀ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ। ਔਰ ਮਾਨ ਸਰਕਾਰ ਵੱਲੋਂ ਮਈ ਦੋ ਹਜ਼ਾਰ ਤੇਈ ਵਿੱਚ ਇਹ ਕੈਮਰੇ ਲਾਉਣ ਲਈ ਵੀਹ ਕਰੋੜ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਗਈ ਸੀ। ਇਹ ਡਰੋਨ ਦੀ ਮੌਜੂਦਗੀ ਵਿੱਚ ਸਾਰੇ ਸੁਰੱਖਿਆ ਏਜੰਸੀਆਂ ਨੂੰ ਸੂਚਿਤ ਕਰਨ ਲਈ ਸਰਹੱਦੀ ਵਾਸੀਆਂ ਲਈ ਐਲਾਨੇ ਇੱਕ ਲੱਖ ਰੁਪਏ ਦੇ ਇਨਾਮ ਤੋਂ ਬਾਕੀ ਸੀ। ਹੁਣ ਪੰਜਾਬ ਇਸ ਪਾਸੇ ਵੱਲ ਕਦਮ ਪੁੱਟਣ ਲੱਗਿਆ, ਪਰ ਇਹ ਸਾਰਾ ਕੁਝ ਪੰਜਾਬ 'ਚ ਹੋ ਰਿਹਾ ਹੈ। ਗੁਜਰਾਤ ਦੀ ਬੰਦਰਗਾਹ ਵੀ ਹੈ ਤੇ ਗੁਜਰਾਤ ਦੀ ਹੱਦ ਵੀ ਹੈ ਤੇ ਇੱਧਰੋਂ ਰਾਜਸਥਾਨ ਦੀ ਹੱਦ ਵੀ ਹੈ। ਇੱਥੇ ਇੰਨਾ ਕਿਉਂ ਵਾਪਰਦਾ ਹੈ, ਇੱਕ ਸੋਚਣ ਦਾ ਵਿਸ਼ਾ ਹੈ।
ਜੀ ਢਿੱਲੋਂ ਸਾਹਿਬ, ਪੰਜ ਸੌ ਛਿਹੱਤਰ ਅਧਿਆਪਕਾਂ ਨੂੰ ਸਸਪੈਂਡ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਹਿੰਦੇ ਇਹ ਇੱਕ ਮਹੀਨੇ ਤੋਂ ਸਕੂਲ ਦੇ ਵਿੱਚ ਹਾਜ਼ਰ ਨਹੀਂ ਹੋਏ ਸੀ ਤੇ ਇਹਨਾਂ ਤੋਂ ਤਨਖਾਹ ਵੀ ਵਾਪਸ ਲਈ ਜਾਵੇਗੀ ਜੀ।
ਉੱਤਰ ਪ੍ਰਦੇਸ਼ ਦਾ ਇਹ ਮਾਮਲਾ ਜੀ, ਜਿੱਥੇ ਇੱਕ ਯੋਗੀ ਪੁਰਸ਼ ਯੋਗੀ ਆਦਿੱਤਿਆਨਾਥ ਸਰਕਾਰ ਚਲਾ ਰਹੇ ਨੇ। ਕਹਿੰਦੇ ਕਈ ਮਹੀਨਿਆਂ ਤੋਂ ਸਕੂਲ ਨਹੀਂ ਆ ਰਹੇ, ਇਹਨਾਂ ਨੂੰ ਨੋਟਿਸ ਵਗੈਰਾ ਭੇਜੇ ਗਏ, ਇਹ ਬਿਲਕੁਲ ਨਹੀਂ ਸੀ ਆਏ। ਪੜ੍ਹਾਈ ਵਿੱਚ ਵਿਘਨ ਪੈ ਰਿਹਾ, ਸਰਕਾਰ ਨੂੰ ਆਰਥਿਕ ਨੁਕਸਾਨ ਵੀ ਉਠਾਉਣਾ ਪੈ ਰਿਹਾ ਹੈ। ਇਸ ਸੰਬੰਧੀ ਸਖਤੀ ਕਰਨ ਦੇ ਮੂਡ 'ਚ ਹੈ। ਅਧਿਆਪਕਾਂ ਦੇ ਮਹੀਨਿਆਂ ਬੱਧੀ ਗੈਰ ਹਾਜ਼ਰ ਰਹਿਣ ਕਾਰਨ ਵਿਦਿਆਰਥੀਆਂ ਦਾ ਭਵਿੱਖ ਪ੍ਰਭਾਵਿਤ ਹੈ। ਸਿੱਖਿਆ ਵਿਭਾਗ ਦੇ ਨਿਗਰਾਨ ਸੈੱਲ ਦੀ ਰਿਪੋਰਟ ਤੋਂ ਬਾਅਦ ਇਹ ਕਦਮ ਉਠਾਇਆ ਜਾ ਰਿਹਾ ਹੈ। ਇਹਨਾਂ ਅਧਿਆਪਕਾਂ ਵਿਰੁੱਧ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਦੀਆਂ ਤਨਖਾਹਾਂ ਰੋਕਣ ਲਈ ਵੀ ਕਦਮ ਚੁੱਕੇ ਜਾ ਰਹੇ ਨੇ। ਇਹਨਾਂ ਵਿੱਚ ਵੀ ਤਰਵੰਜਾ ਅਧਿਆਪਕਾਂ ਦਾ ਤਾਂ ਕੋਈ ਸੁਰਾਗ ਹੀ ਨਹੀਂ ਵੀ ਕਿੱਥੇ ਚਲੇ ਗਏ,
ਜੀ।
ਕਿਹੜਾ ਜਾਨਵਰ ਉਹਨਾਂ ਨੂੰ ਛਕ ਗਿਆ। ਇਸ ਕਰਕੇ ਉੱਤਰ ਪ੍ਰਦੇਸ਼ ਦੀ ਸਰਕਾਰ ਇਸ ਦੇ ਵਿੱਚ ਸਖਤਾਈ ਹੁੰਦੀ ਨਜ਼ਰ ਆ ਰਹੀ ਹੈ, ਸਖਤ ਹੁੰਦੀ ਨਜ਼ਰ ਆ ਰਹੀ ਹੈ ਤੇ ਉਹ ਇਹਨਾਂ ਤੇ ਕਾਰਵਾਈ ਕਰਨ ਲੱਗੀ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।